ਇਹ ਟੂਰਨਾਮੈਂਟ ਆਪਣਾ 70 ਤੇ 70,000 ਜਿਹੜਾ ਸੈਕਿੰਡ ਤੇ ਆਊਗਾ ਤੇ ਫਸਟ ਤੇ ਜਿਹੜਾ ਉਹਨੂੰ 81,000 ਰੁਪਈਆ ਇਨਾਮ ਦੀ ਰਾਸ਼ੀ ਰੱਖੀ ਗਈ ਹੈ। ਕਿ ਜਿਹੜੇ ਮੁੰਡੇ ਜਿਹੜੇ ਨਵੇਂ ਆ, ਉਹਨਾਂ ਨੂੰ ਹੁਣ ਮੰਨ ਲਓ ਨਹੀਂ ਸਮਝ ਕਿ ਆਪਾਂ ਕਿੱਧਰ ਨੂੰ ਜਾਣਾ ਆ, ਕੀ ਆ, ਉਹ ਇੱਕ ਛੋਟੀ ਉਮਰ ਦੇ ਕਾਰਨ ਹੋ ਜਾਂਦਾ ਵਾ। ਪਰ ਆਪਾਂ ਜਦੋਂ ਖੇਡਾਂ ਕਰਾਵਾਂਗੇ ਜਾਂ ਕੋਈ ਵੀ ਚੀਜ਼ ਦਾ ਪਿੰਡ 'ਚ ਮੈਸੇਜ ਦੇਵਾਂਗੇ, ਸੋ ਉਹਦੇ ਨਾਲ ਬੜਾ ਫਰਕ ਪੈਂਦਾ। NRI ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਏਡੇ ਵੱਡੇ ਵੱਡੇ ਟੂਰਨਾਮੈਂਟ ਕਰਵਾਏ ਜਾਂਦੇ। ਹੁਣ ਵੇਖੋ, 3-4 ਲੱਖ ਰੁਪਈਆ ਬਿਲਕੁਲ ਮਾਮੂਲੀ ਗੱਲ ਹੈ ਕਿ ਲੱਗ ਜਾਂਦਾ ਵਾ। ਜਦੋਂ ਕੋਈ ਚੰਗੀ ਸੋਚ ਲੈ ਕੇ, ਜਦੋਂ ਹੁਣ ਭਾਵੇਂ ਕਾਰਜਵੀਰ ਇੱਥੋਂ ਚਲ ਗਏ ਆ, ਭਾਵੇਂ ਕੈਨੇਡਾ ਬੈਠੇ ਆ, ਬਟ ਫਿਰ ਵੀ ਜੇ ਚੰਗੇ ਕੰਮ ਕੀਤੇ ਆ ਤੇ ਲੋਕ ਯਾਦ ਕਰਦੇ ਹੀ ਆ। ਜੇ ਚੰਗੇ ਕੰਮ ਕਰਾਂਗੇ ਤੇ ਲੋਕ ਯਾਦ ਕਰਨਗੇ, ਨਹੀਂ ਤੇ ਫਿਰ 5 ਸਾਲ ਬਾਅਦ ਤੇ ਤਖਤਾ ਪਲਟਿਆ ਹੀ ਹੁੰਦਾ।
ਅੰਮ੍ਰਿਤਸਰ ਦੇ ਬਲਸਚੰਦਰ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਵਿਸ਼ੇਸ਼ ਕਬੱਡੀ ਟੂਰਨਾਮੈਂਟ ਜਿਹੜਾ ਹੈ ਇੱਥੇ ਕਰਵਾਇਆ ਜਾ ਰਿਹਾ। ਔਰ ਕਬੱਡੀ ਟੂਰਨਾਮੈਂਟ ਕਰਾਉਣ ਦਾ ਸਭ ਤੋਂ ਵੱਡਾ ਕਾਰਨ ਇੱਥੇ ਪੰਜਾਬ ਦੀ ਨੌਜਵਾਨੀ ਨੂੰ ਨਸ਼ਾ ਤੋਂ ਦੂਰ ਜਿਹੜਾ ਹੈ ਕਰਨ ਦਾ ਦੱਸਿਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਇਸ ਪਿੰਡ ਦੀ, ਤਾਂ ਇਸ ਪਿੰਡ ਦੇ ਵਿੱਚ ਜਦੋਂ ਇਹ ਪਿੰਡ ਉਸ ਸਮੇਂ ਸਾਰਿਆਂ ਦੀ ਅੱਖਾਂ ਦੇ ਅੱਗੇ ਆਇਆ ਜਾਂ ਉਸ ਵੇਲੇ ਪ੍ਰੋਫਾਈਲ 'ਚ ਆਇਆ, ਜਦੋਂ ਇਸ ਪਿੰਡ ਨੂੰ ਕਾਹਨ ਸਿੰਘ ਪੰਨੂ ਵੱਲੋਂ ਇੱਕ ਵੱਖਰਾ ਅਵਾਰਡ ਦੇ ਕੇ ਪੰਜਾਬ ਦੇ ਵਿੱਚ ਸਭ ਤੋਂ ਸੁੰਦਰ ਪਿੰਡ ਦਾ ਅਵਾਰਡ ਜਿਹੜਾ ਸੀਗਾ ਉਹ ਦਿੱਤਾ ਗਿਆ ਸੀ, ਕਿਉਂਕਿ ਇਸ ਪਿੰਡ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਨੌਜਵਾਨ ਨੇ ਜੋ ਕਿ ਖੁਦ ਰਸਤਿਆਂ ਤੇ ਉਤਰਦੇ ਨੇ, ਗਲੀਆਂ ਨਾਲੀਆਂ ਸਾਫ਼ ਕਰਦੇ ਹੋਏ ਨਜ਼ਰ ਆਉਂਦੇ ਨੇ, ਝਾੜੂ ਮਾਰਦੇ ਹੋਏ, ਸਾਫ਼ ਕਰਦੇ ਹੋਏ ਨਜ਼ਰ ਆਉਂਦੇ ਨੇ ਔਰ ਨਾਲ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ। ਤੁਸੀਂ ਦੇਖ ਸਕਦੇ ਹੋ ਕਿ ਕੁਝ ਦੇਰ ਬਾਅਦ ਇੱਥੇ ਕਬੱਡੀ ਜਿਹੜੀ ਹੈ ਉਹ ਸ਼ੁਰੂ ਹੋਵੇਗੀ ਔਰ ਕਬੱਡੀ ਸ਼ੁਰੂ ਹੋਣ ਤੋਂ ਬਾਅਦ ਜਿਹੜੀ ਹੈ ਫਸਟ ਪ੍ਰਾਈਜ਼ ਜਿਹੜਾ ਹੈ ਉਹ 81,000 ਔਰ ਦੂਸਰਾ 70,000 ਰੁਪਏ ਦਾ ਇਨਾਮ ਜਿਹੜਾ ਹੈ ਉਹ ਰੱਖਿਆ ਗਿਆ ਹੈ, ਤਾਂ ਜੋ ਕਿ ਨੌਜਵਾਨਾਂ ਨੂੰ ਜਿਹੜਾ ਹੈ ਉਹ ਨਸ਼ੇ ਤੋਂ ਦੂਰ ਜਿਹੜਾ ਹੈ ਉਹ ਕੀਤਾ ਜਾ ਸਕੇ। ਔਰ ਦੂਸਰੇ ਪਾਸੇ ਭਾਈ ਸਾਦਾ ਜੀ ਨੂੰ ਲੈ ਕੇ ਇਹ ਜਿਹੜਾ ਹੈ ਸਾਲਾਨਾ ਜੋੜ ਮੇਲੇ ਨੂੰ ਲੈ ਕੇ ਜਿਹੜਾ ਹੈ ਉਹ ਕਬੱਡੀ ਟੂਰਨਾਮੈਂਟ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਔਰ ਬਹੁਤ ਸਾਰੇ ਪਿੰਡ ਦੇ ਲੋਕ ਜਿਹੜੇ ਨੇ ਇੱਥੇ ਲੋਕ ਜਿਹੜੇ ਨੇ ਨਜ਼ਰ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕੋਈ ਇਹ ਸਕੂਲ ਦਾ ਸਟੇਡੀਅਮ ਹੈ ਔਰ ਗ੍ਰਾਮ ਪੰਚਾਇਤ ਸਿਕੰਦਰ ਪਿੰਡ ਦੀ ਇਹ ਸਕੂਲ ਦੀ ਗਰਾਊਂਡ ਜਿਹੜੀ ਹੈ ਉਹ ਜ਼ਰੂਰ ਨਜ਼ਰ ਆਉਂਦੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਪੰਜਾਬ ਦੇ ਵਿੱਚ, ਜਿੱਥੇ ਪੰਜਾਬ ਦੇ ਵਿੱਚ ਹੜ੍ਹ ਆਏ ਸਨ, ਹੜ੍ਹਾਂ ਤੋਂ ਬਾਅਦ ਜਿਹੜਾ ਹੈ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ, ਇਸ ਤਰ੍ਹਾਂ ਦੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਸਨ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ
ਪਕਵਾਨ ਇਹਨਾਂ ਵੀਰਾਂ ਦਾ ਜਿਹੜੇ ਹਰ ਸਾਲ
ਉਹ ਹਿੱਸਾ ਲੈਂਦੇ ਹੋਏ ਨਜ਼ਰ ਆਉਂਦੇ ਨੇ। ਪਿੰਡ ਦੇ ਸਰਪੰਚ ਜਿਹੜੇ ਨੇ, ਯੁਵਰਾਜ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਯੁਵਰਾਜ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਟੂਰਨਾਮੈਂਟ ਕਰਵਾ ਰਹੇ ਹੋ?
ਜਿਹੜਾ ਮੈਚ ਕਰਾਉਂਦੇ ਆ।
ਪਹਿਲਾਂ ਹੁਣ ਆਪਾਂ ਸ਼ੁਰੂ ਕਰਾ ਦਈਏ।
ਬਸ, ਕੀ ਕਹਿਣਾ ਚਾਹੋਗੇ ਵੀਰ ਜੀ, ਅੱਜ ਜਿਹੜਾ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਕਿੰਨੇ ਦੀ ਕਬੱਡੀ ਪਏਗੀ ਔਰ ਕੀ ਕਾਰਨ ਰਿਹਾ ਕਬੱਡੀ ਟੂਰਨਾਮੈਂਟ ਕਰਾਉਣ ਦਾ ਜੀ?
ਇਹ ਟੂਰਨਾਮੈਂਟ ਆਪਣਾ 70 ਤੇ 70,000 ਜਿਹੜਾ ਸੈਕਿੰਡ ਤੇ ਆਊਗਾ ਤੇ ਫਸਟ ਤੇ ਜਿਹੜਾ ਉਹਨੂੰ 81,000 ਰੁਪਈਆ ਇਨਾਮ ਦੀ ਰਾਸ਼ੀ ਰੱਖੀ ਗਈ ਆ ਤੇ ਹੁਣ ਅਸੀਂ ਛੋਟਿਆਂ ਬੱਚਿਆਂ ਦੀ ਲੱਗੇ ਹਾਂ ਸ਼ੁਰੂ ਕਰਾਉਣ ਤਾਂ ਕਿ ਛੋਟੇ ਬੱਚੇ ਵੀ ਖੇਡਾਂ ਲਈ ਉਤਸ਼ਾਹਿਤ ਹੋ ਸਕਣ।
ਕੀ ਕਾਰਨ ਕੀ ਹੈ ਕੋਈ ਕਿ ਕਿਸ ਨੂੰ ਸਮਰਪਿਤ ਜਿਹੜਾ ਹੈ ਕਬੱਡੀ Tournament ਕਰਾਇਆ ਜਾ ਰਿਹਾ, ਹਰ ਸਾਲ ਕਰਵਾਇਆ ਜਾਂਦਾ ਜੀ?
ਇਹ ਜੀ ਸਾਡੇ ਮਹਾਂਪੁਰਸ਼, ਸਾਡੇ ਪਿੰਡ ਦੇ ਬਾਬਾ ਧੰਨ ਧੰਨ ਬਾਬਾ ਭਾਈ ਸਾਦਾ ਜੀ, ਉਹਨਾਂ ਦੀ ਯਾਦ ਵਿੱਚ ਕਰਵਾਇਆ ਜਾਂਦਾ ਸਾਲਾਨਾ ਜੋੜ ਮੇਲਾ ਤੇ ਹਰ ਤਰ੍ਹਾਂ ਦੀ ਵਾਰ ਇਸ ਤਰ੍ਹਾਂ ਵੀ ਕਰਵਾਇਆ ਜਾ ਰਿਹਾ ਤੇ ਬਹੁਤ ਹੁੰਮ ਹੁਮਾ ਕੇ ਸੰਗਤ ਪਹੁੰਚ ਰਹੀ ਆ ਤੇ ਸਾਰਿਆਂ ਨੂੰ ਮੇਰੇ ਵੱਲੋਂ ਵਧਾਈ ਵੀ ਆ ਤੇ ਬੱਚਿਆਂ ਨੂੰ ਇੱਕ ਵਧੀਆ ਮੈਸੇਜ ਜਾਵੇ, ਇਸ ਕਰਕੇ ਕਬੱਡੀ ਦਾ Tournament ਵੀ ਕਰਵਾ ਰਹੇ।
ਨਸ਼ਿਆਂ ਤੋਂ ਦੂਰ ਹੋਣ ਵਾਸਤੇ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਖੇਡ Tournament ਹੋਣੇ ਚਾਹੀਦੇ ਜੀ?
ਬਿਲਕੁਲ ਜੀ, ਹੋਣੇ ਚਾਹੀਦੇ। ਜੇ ਹੋਣਗੇ ਤੇ ਫੇਰ ਹੀ ਲੋਕੀ ਜਿਹੜੇ ਮੁੰਡੇ ਜਿਹੜੇ ਨਵੇਂ ਆ ਉਹਨਾਂ ਨੂੰ ਹੁਣ ਮੰਨ ਲਓ ਨਹੀਂ ਸਮਝ ਕਿ ਆਪਾਂ ਕਿੱਧਰ ਨੂੰ ਜਾਣਾ ਆ, ਕੀ ਆ, ਉਹ ਇੱਕ ਛੋਟੀ ਉਮਰ ਦੇ ਕਾਰਨ ਹੋ ਜਾਂਦਾ ਵਾ। ਪਰ ਆਪਾਂ ਜਦੋਂ ਖੇਡਾਂ ਕਰਾਵਾਂਗੇ ਜਾਂ ਕੋਈ ਵੀ ਚੀਜ਼ ਦਾ ਪਿੰਡ 'ਚ ਮੈਸੇਜ ਦੇਵਾਂਗੇ, ਸੋ ਉਹਦੇ ਨਾਲ ਬੜਾ ਫਰਕ ਪੈਂਦਾ।
NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਮਿਲਦਾ ਜੀ ਇਸ ਤਰ੍ਹਾਂ ਦੇ Tournament?
NRI ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਏਡੇ ਵੱਡੇ ਵੱਡੇ Tournament ਕਰਵਾਏ ਜਾਂਦੇ। ਹੁਣ ਵੇਖੋ 3-4 ਲੱਖ ਰੁਪਈਆ ਬਿਲਕੁਲ ਮਾਮੂਲੀ ਗੱਲ ਹੈ ਕਿ ਲੱਗ ਜਾਂਦਾ ਵਾ। ਸੋ ਇਸ ਕਰਕੇ NRI ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕਾਰਜਵੀਰ ਆਪਣਾ ਸਿੱਧੂ ਸਾਬਕਾ ਸਰਪੰਚ ਵੀ ਨੇ, ਕੈਨੇਡਾ 'ਚ ਬੈਠੇ ਨੇ, ਚਲੋ ਉਹਨਾਂ ਨੇ ਵੀ ਆਪਾਂ ਨੂੰ ਸੇਵਾ ਭੇਜੀ ਅਤੇ ਤਜਿੰਦਰ ਸਿੰਘ ਜੀ ਉਹਨਾਂ ਨੇ ਵੀ ਭੇਜੀ, ਬਾਕੀ ਵੀ ਜਿਹੜੇ ਸਾਡੇ NRI ਵੀ ਸਾਰਿਆਂ ਨੇ ਸੇਵਾ ਭੇਜੀ।
ਹੂੰ ਅਕਸਰ ਹੀ ਜਦੋਂ ਫੋਨ ਦੀ ਗੱਲ ਕੀਤੀ ਆ, ਫਲੱਡਸ ਆਏ ਸੀਗੇ, ਲੋਕ ਕਹਿ ਰਹੇ ਸੀਗੇ ਕਿ ਇਹ Tournament ਨਾ ਕਰਾਏ ਜਾਣ, ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾਵੇ। ਕੀ ਕਹਿਣਾ ਚਾਹੋਗੇ ਇਸ ਮਾਮਲੇ 'ਚ?
ਵੇਖੋ, ਉਦੋਂ ਦੇ ਹਾਲਾਤਾਂ ਦਾ ਅਤੇ ਹੁਣ ਦੇ ਹਾਲਾਤਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਉਦੋਂ ਜੇ ਮੰਨ ਲਓ ਕਿ ਸਾਡੇ ਪਿੰਡ Tournament ਹੁੰਦਾ ਤਾਂ ਸਾਨੂੰ ਵੀ ਕੈਂਸਲ ਹੀ ਕਰਾਉਣਾ ਪੈਣਾ ਸੀਗਾ, ਕਿਉਂਕਿ ਜਦੋਂ ਮੀਂਹ ਇੰਨੇ ਪੈ ਰਹੇ ਸੀਗੇ, ਸਾਰੀ ਗਰਾਊਂਡ 'ਤੇ ਸਾਰਾ ਕੁਝ ਇੱਥੇ ਖਰਾਬ ਸੀਗਾ।
ਹੂੰ ਹੂੰ
ਸੋ ਉਸ ਵਕਤ ਜਿਹੜਾ ਜੋ ਡਿਸੀਜਨ ਲਿਆ ਲੋਕਾਂ ਨੇ, ਠੀਕ ਹੈ ਕਿ ਹਾਂ ਮੀਂਹ ਸੀਗਾ ਅਤੇ ਨਹੀਂ ਸੀ Tournament ਹੋ ਸਕਦਾ, ਉਹ ਕੈਂਸਲ ਹੀ ਹੋਣੇ ਸੀਗੇ। ਅਤੇ ਜਦੋਂ ਸਾਨੂੰ ਲੱਗਾ ਕਿ ਆਪਾਂ ਹੁਣ ਧੁੱਪਾਂ ਲੱਗ ਰਹੀਆਂ ਵਾ ਅਤੇ ਫਿਰ ਆਪਾਂ Tournament ਕਰਾਉਣਾ ਮੁਨਾਸਿਬ ਸਮਝਿਆ। ਇਹ ਨਹੀਂ ਕਿ ਆਪਾਂ ਉੱਥੇ ਨਹੀਂ ਗਏ, ਉੱਥੇ ਵੀ ਸੇਵਾ ਪਾ ਕੇ ਆਏ ਹਾਂ।
ਹੂੰ ਤੁਹਾਡਾ ਪਿੰਡ ਹਮੇਸ਼ਾ ਹੀ ਇੱਕ ਨੰਬਰ ਤੇ ਨਜ਼ਰ ਆਉਂਦਾ ਰਿਹਾ ਸਫਾਈ ਦੇ ਮਾਮਲੇ ਦੇ ਵਿੱਚ ਵੀ ਹੈ।
ਦੋ ਵਾਰੀ ਮੈਂ ਹੋ ਕੇ ਆ ਗਿਆ ਉੱਥੇ।
ਕਾਹਨ ਸਿੰਘ ਪੰਨੂ ਹੋਣਾ ਵੱਲੋਂ ਵੀ ਤੁਹਾਨੂੰ ਲੋਕਾਂ ਨੂੰ ਅਵਾਰਡ ਦਿੱਤਾ ਗਿਆ, ਇਸ ਪਿੰਡ ਨੂੰ ਅਵਾਰਡ ਦਿੱਤਾ। ਕੀ ਕਹਿਣਾ ਚਾਹੋਗੇ ਇਸ ਮਾਮਲੇ ਤੇ?
ਇਹ ਵੇਖੋ, ਜਦੋਂ ਕੋਈ ਚੰਗੀ ਸੋਚ ਲੈ ਕੇ, ਜਦੋਂ ਹੁਣ ਭਾਵੇਂ ਕਾਰਜਵੀਰ ਇੱਥੋਂ ਚਲ ਗਏ ਆ, ਭਾਵੇਂ ਕੈਨੇਡਾ ਬੈਠੇ ਆ, ਬਟ ਫਿਰ ਵੀ ਜੇ ਚੰਗੇ ਕੰਮ ਕੀਤੇ ਆ ਤਾਂ ਲੋਕ ਯਾਦ ਕਰਦੇ ਹੀ ਆ। ਜੇ ਚੰਗੇ ਕੰਮ ਕਰਾਂਗੇ ਤਾਂ ਲੋਕ ਯਾਦ ਕਰਨਗੇ, ਨਹੀਂ ਤਾਂ ਫਿਰ 5 ਸਾਲ ਬਾਅਦ ਤੇ ਤਖਤਾ ਪਲਟਿਆ ਹੀ ਹੁੰਦਾ।
ਯੁਗਰਾਜ ਵੀਰ ਜੀ, ਤੁਸੀਂ ਲਾਸਟ ਟਾਈਮ ਵੀ ਬਹੁਤ ਸਾਰੇ ਦਰਖਤ ਲਗਾਏ ਸੀਗੇ, ਕਿਹਾ ਗਿਆ ਸੀਗਾ ਕਿ ਆਪਾਂ ਦਰਖਤਾਂ ਨੂੰ ਬਚਾਈਏ। ਕਿੰਨੇ ਕੁ ਦਰਖਤ ਪਲ ਰਹੇ ਨੇ ਔਰ ਕਿੰਨੇ ਕੁ ਹੋਰ ਦਰਖਤ ਲਾਉਣ ਦੀ ਤੁਹਾਡੀ ਇਹ ਉਮੀਦ ਚੱਲਦੀ ਹੈ?
ਉਹ ਹੁਣ ਮੇਰੇ ਹਿਸਾਬ ਨਾਲ ਆਪਾਂ 200-250 ਉਦੋਂ ਦਰਖਤ ਲਗਾਇਆ ਸੀਗਾ, ਜਿਹਦੇ ਵਿੱਚੋਂ ਮੇਰੇ ਹਿਸਾਬ ਨਾਲ 100 ਕੁ ਜਿਹੜਾ ਵਾ ਦਰਖਤ ਉਹ ਚੱਲ ਪਿਆ ਵਾ ਅਤੇ ਬਹੁਤ ਇੰਨੀ ਖੁਸ਼ੀ ਹੈ ਕਿ 100 ਬੂਟਾ ਵੀ ਜਦੋਂ ਤੁਰ ਪਏ ਨਾ ਤਾਂ ਫਿਰ ਇੱਕ ਇਨਵਾਇਰਮੈਂਟ ਵਾਸਤੇ ਵੀ ਇੱਕ ਵਧੀਆ ਸੰਦੇਸ਼ ਸੀਗਾ ਉਹ।
ਲਾਸਟ ਸਵਾਲ ਮੇਰਾ, ਨੌਜਵਾਨਾਂ ਨੂੰ ਕੀ ਪ੍ਰੇਰਣਾ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਆਪਣਾ ਖੇਡਾਂ ਵੱਲ ਜਿੰਨਾ ਵੀ ਉਤਸ਼ਾਹਿਤ ਹੋਵੋ, ਆਪਣੀ ਪੜ੍ਹਾਈ ਲਿਖਾਈ ਵੱਲ ਧਿਆਨ ਦਿਓ। ਬਾਕੀ ਜਿੱਥੇ ਸਾਡੀ ਲੋੜ ਹੈ ਅਸੀਂ ਉੱਥੇ ਹਾਜ਼ਰ ਹੋਵਾਂਗੇ, ਚਾਹੇ ਕਿਸੇ ਵੀ ਫੀਲਡ ਦੇ ਵਿੱਚ ਹੋਵੇ, ਕੋਈ ਹੁਣ ਜੇ ਪਿਛਲੀ ਵਾਰ ਸਾਡੇ ਪਿੰਡ ਦੀ ਕੁੜੀ ਸਬ ਇੰਸਪੈਕਟਰ ਡਾਇਰੈਕਟ ਭਰਤੀ ਹੋਈ ਸੀਗੀ ਤਾਂ ਆਪਾਂ ਉਸ ਦਾ ਵੀ ਸਨਮਾਨ ਕੀਤਾ ਸੀਗਾ। ਅੱਜ ਤੋਂ 5-7 ਸਾਲ ਪਹਿਲਾਂ ਲਵਪ੍ਰੀਤ ਸਿੰਘ, ਉਹਨੇ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਸੀਗਾ, ਆਪਣਾ ਗੋਲਡ ਮੈਡਲਿਸਟ ਸੀਗਾ ਵੇਟ ਲਿਫਟਿੰਗ ਦੇ ਵਿੱਚ, ਠੀਕ ਹੈ, ਤੇ ਉਹਨਾਂ ਦਾ ਵੀ ਆਪਾਂ ਸਨਮਾਨ ਕੀਤਾ ਸੀਗਾ। ਜਿਹੜਾ ਕੋਈ ਚੰਗਾ ਕੰਮ ਪਿੰਡ ਵਾਸਤੇ ਕਰੂਗਾ, ਉਹਦਾ ਸਨਮਾਨ ਇੱਦਾਂ ਹੀ ਟੂਰਨਾਮੈਂਟਾਂ 'ਚ ਕਰਾਂਗੇ ਤੇ ਉਹਨਾਂ ਨੂੰ ਅੱਗੇ ਵੀ ਲੈ ਕੇ ਆਵਾਂਗੇ।
ਬਿਲਕੁਲ ਬਿਲਕੁਲ, Tournament ਲਈ ਜਿਹੜਾ ਸਨਮਾਨ ਜਿਹੜਾ ਹੈ ਉਹ ਜ਼ਰੂਰ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਜਿਹੜੇ ਨੇ ਦੇ ਸਰਪੰਚ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਔਰ ਇਹਨਾਂ ਵੱਲੋਂ ਪਹੁੰਚ ਕੇ ਜਿਹੜਾ ਹੈ ਹੁਣ ਕਿ ਜਿਹੜਾ ਕਬੱਡੀ Tournament ਜਿਹੜਾ ਹੈ ਸ਼ੁਰੂ ਕਰਵਾਇਆ ਜਾਵੇਗਾ। ਹਾਲਾਂਕਿ ਕਈ ਵਾਰ ਇਹ ਵੀ ਦੇਖਣ ਨੂੰ ਮਿਲਿਆ ਕਿ ਕਬੱਡੀ Tournament ਦੇ ਦੌਰਾਨ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਨਸ਼ੇ ਤੋਂ ਦੂਰ ਹੁੰਦੇ ਹੋਏ ਵੀ ਨਜ਼ਰ ਆਉਂਦੇ ਨੇ, ਲੇਕਿਨ ਜਿੱਦਾਂ ਪੰਜਾਬ ਦੇ ਉੱਤੇ ਕੁਦਰਤੀ ਆਫਤ ਆਈ ਸੀ, ਉਸ ਵੇਲੇ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਸਨ ਤੇ ਵਿੱਚ ਨੌਜਵਾਨ ਵੱਧ ਚੜ੍ਹ ਕੇ ਸਾਹਮਣੇ ਆਏ ਤੇ ਉਹਨਾਂ ਵੱਲੋਂ ਜਿਹੜਾ ਹੈ ਪੰਜਾਬ ਨੂੰ ਦੁਬਾਰਾ ਤੋਂ ਖੜ੍ਹਾ ਕਰਨ ਵਾਸਤੇ ਇੱਕ ਆਪਣਾ ਏੜੀ ਚੋਟੀ ਦਾ ਜ਼ੋਰ ਜਿਹੜਾ ਸੀਗਾ ਉਹ ਲਗਾ ਦਿੱਤਾ ਸੀ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਕੁਛ ਨਾ ਕੁਛ ਦੁਬਾਰਾ ਆਪਣੇ ਪੈਰਾਂ ਤੇ ਖੜ੍ਹਾ ਹੁੰਦਾ ਹੋਇਆ ਨਜ਼ਰ ਆ ਰਿਹਾ ਔਰ ਨੌਜਵਾਨਾਂ ਲਈ ਜਿਹੜਾ ਹੈ ਨਸ਼ੇ ਤੋਂ ਦੂਰ ਕਰਨ ਵਾਸਤੇ ਹੁਣ ਬਸਚੰਦਰ ਪਿੰਡ ਦੇ ਵਿੱਚ ਲਗਾਤਾਰ ਹੀ ਉਪਰਾਲੇ ਕੀਤੇ ਜਾਂਦੇ ਨੇ ਅਤੇ ਇਸੇ ਤਹਿਤ ਹੀ ਹੁਣ ਅੱਜ ਇੱਕ ਕਬੱਡੀ Tournament ਜਿਹੜਾ ਹੈ ਉਹ ਵੀ ਕਰਵਾਇਆ ਜਾ ਰਿਹਾ, ਜਿਸ ਦਾ ਇਨਾਮ ਜਿਹੜਾ 80,000 ਤੇ 71,000 ਰੁਪਏ ਰੱਖਿਆ ਗਿਆ ਤਾਂ ਜੋ ਕਿ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਜਿਹੜਾ ਪ੍ਰਫੁੱਲਿਤ
ਵੀਰ ਜੀ, ਇੱਕ ਮਿੰਟ ਉਧਰਲੇ ਪਾਸੇ ਅਮਨ ਲਾਈਟ ਐਂਡ ਸਾਊਂਡ ਭਿੱਖੀਵਿੰਡ, ਬੜੀ ਪਿਆਰੀ ਸਾਊਂਡ ਹੈ, ਮਾਲੇ ਦਾ ਬੈਰੀਕੇਡ ਲੱਗਾ ਹੋਇਆ ਹੈ।
PUNJAB NOW, Amritsar.
ਦੀ।